ਇਸ ਵਰਨੀ ਜੀ ਪਿਛਲੇ ਕਈਆਂ ਸਾਲਾਂ ਤੋਂ ਜ਼ੋਰ ਲਾ ਰਹੇ ਆ ਕਿ ਜਿਹੜੀ ਜਾਨਲੇਵਾ ਚਾਈਨਾ ਡੋਰ ਹੈ ਇਹ ਮਾਰਕੀਟਸੇ ਨਾ ਵਿਕੇ ਇਹ ਮਾਸੂਮ ਬੱਚਿਆਂ ਦੇ ਹੱਥ ਵਿੱਚ ਨਾ ਆਵੇ ਜਿੰਨੀ ਦੇਰ ਤੇ ਦੁਕਾਨਾਂ ਦੇ ਪਈ ਹੈ ਜੀ ਇਹ ਉਦੋਂ ਵੀ ਕਾਤਲ ਡੋਰ ਹੈ ਜਦੋਂ ਬੱਚਿਆਂ ਦੇ ਹੱਥ ਚਾਹ ਜਾਨੀਆਂ ਇਹ ਉਦੋਂ ਵੀ ਕਾਤਲ ਹੈ ਇਹ ਹਰ ਹਰ ਸਾਲ ਸੀ ਇੱਥੇ ਗੁਹਾਰ ਲਾਉਨੇ ਆ ਪਰ ਸਾਨੂੰ ਨਿਰਾਸ਼ਾ ਹੀ ਹੱਥ ਲੱਗਦੀ ਹੈ ਇਸ ਸਾਲ ਤਾਂ ਮੈਂ ਕਹਿੰਨਾ ਜੀ ਬਹੁਤ ਖੁੱਲਮ ਖੁੱਲੇ ਡੋਰ ਵਿਕੀ ਹੈ ਕਿਸੇ ਨੂੰ ਪ੍ਰਸ਼ਾਸਨ ਦਾ ਪੁਲਿਸ ਦਾ ਕੋਈ ਡਰ ਨਹੀਂ ਸੀ ਜਿਹੜੇ ਇਸ ਕੰਮ ਦੇ ਵਿੱਚ ਨਹੀਂ ਮਲਬਤ ਹੈਗੇ ਉਹਨਾਂ ਨੇ ਵੀ ਵੇਚੀ ਹੈ ਦੋਧੀਆਂ ਨੇ ਵੇਚੀ ਹੈ ਜੀ ਬਰਜਿੰਦਰਾ ਕਾਲਜ ਦੇ ਵਿੱਚ ਇਹ ਡੋਰ ਵੇਚੀ ਗਈ ਹੈ ਕਰਿਆਨੇ ਵਾਲਿਆਂ ਨੇ ਵੇਚੀ ਗਈ ਹੈ ਹੁਣ ਜਦੋਂ ਸਭ ਨੂੰ ਪਤਾ ਕਿ ਸਾਡੇ ਸਿਰ ਤੇ ਕੋਈ ਸਾਨੂੰ ਕੋਈ ਕਾਰਵਾਈ ਕਰਨ ਵਾਲਾ ਹੀ ਨਹੀਂ ਹੈਗਾ ਤੇ ਹਰ ਬੰਦਾ ਜੀ ਇਹ ਜੋ ਕਮਾਈ ਕਰਨ ਨੂੰ ਤਿਆਰ ਬੈਠਾ ਇਸ ਟਾਈਮ ਅਸੀਂ ਕੁਝ ਮਹੱਲਿਆਂ ਦੇ ਵਿੱਚੋਂ ਆ ਸਾਰੀ ਜਿਹੜੀ ਤੁਸੀਂ ਦੇਖੀ ਐਡਾ ਅੰਬਾਰ ਇਕੱਠਾ ਕੀਤਾ ਡੋਰ ਦਾ ਇਹ ਉਹ ਵੇਸਟ ਡੋਰ ਹੈ ਜਿਹੜੀ ਬੱਚਿਆਂ ਨੇ ਪਤੰਗ ਉਡਾਉਣ ਤੋਂ ਬਾਅਦ ਖੰਭਿਆਂ 'ਚ ਬਨੇਰਿਆਂ ਤੇ ਦਰਖਤਾਂ ਤੇ ਅਟਕੀ ਰਹੀ ਸੀ ਇਨੇ ਸਾਰਾ ਸਾਲ ਪੰਛੀ ਮਾਰਨੇ ਸੀ ਨਾ ਤਾਂ ਇਹ ਪਾਣੀ ਲੱਗਨ ਨਾਲ ਧੁੱਪ ਲੱਗਨ ਨਾਲ ਗਲਦੀ ਹੈ ਨਾ ਇਹ ਖਰਾਬ ਹੁੰਦੀ ਹੈਗੀ ਹੈ ਇਹ ਇੱਕ ਇਹੋ ਜਿਹਾ ਪਲਾਸਟਿਕ ਹੈ ਕੱਲ ਜਿਵੇਂ ਪਤਾ ਲੱਗਿਆ ਇੱਕ ਮਾਸੂਮ ਬੱਚਾ ਉਹਦੀ ਜਾਨ ਗਈ ਹੈ ਫਿਰੋਜ਼ਪੁਰ ਦੇ ਵਿੱਚ ਇੱਕ ਲੜਕੀ ਦੀ ਜਾਨ ਗਈ 43 ਪੰਛੀ ਆਏ ਸਾਡੇ ਕੋਲੇ ਇਸ ਸਾਲ ਬਸੰਤ ਦੇ ਜਿਹੜੇ ਇਸ ਡੋਰ ਨੇ ਖਤਮ ਕਰਤੇ ਚਾਰ ਨੈਸ਼ਨਲ ਬਰਡ ਸਾਡੇ ਮੋਰ ਖਤਮ ਕਰਤੇ ਹਰ ਸਾਲ ਗੁਹਾਰ ਲਾਈਦੀ ਹੈ ਇਸ ਸਾਲ ਫੇਰ ਆਏ ਹੈਗੇ ਆ ਆ ਦੇ ਚਲੇ ਇਹਨਾਂ ਨੂੰ ਸਾਨੂੰ ਕਿਉਂਕਿ ਇਹਨਾਂ ਨੂੰ ਦੇਣ ਦਾ ਕਾਰਨ ਹੀ ਹੈ ਜੀ ਸਾਨੂੰ ਇਹਦਾ ਸਮਝ ਨਹੀਂ ਆ ਰਿਹਾ ਵੀ ਅਸੀਂ ਤਾਂ ਕਰੀਏ ਇਕੀ ਜੀ ਜੀ ਇਹਨੂੰ ਅੱਗ ਲਾਉਨੇ ਆ ਉਹਦਾ ਧੂਆ ਬਹੁਤ ਨੁਕਸਾਨਦੇ ਆ ਇਹਨੂੰ ਰੱਖ ਵੀ ਕਿਤੇ ਨਹੀਂ ਸਕਦੇ ਅਖੀਰ ਜੇ ਐਂ ਕਿਤੇ ਵੈਬਸਾਈਟ ਤੇ ਨੇ ਹੈਗੇ ਆ ਤਾਂ ਕਿਸੇ ਉਹੋ ਜਿਹੇ ਬੰਦੇ ਦੇ ਹੱਥ ਚ ਆ ਗਈ ਉਹਨੇ ਫੇਰ ਕਿਠੀ ਕਰਕੇ ਜੋ ਅੱਗ ਬਤੰਗੜ ੜੋਣਗੇ ਦਾ ਇਸੇ ਲਈ ਇਹਨੂੰ ਪ੍ਰਸ਼ਾਸਨ ਦੇ سپਰਦ ਕਰ ਚੱਲੇ ਆ ਜੀ ਹੋ ਸਕਦਾ ਇਹਨਾਂ ਕੋਲੇ ਕੋਈ ਰਾਹ ਤਰੀਕਾ ਹੋਵੇ ਵੀ ਇਹਨੂੰ ਕਿਵੇਂ ਡਿਸਪੋਜ਼ ਕਰਨਾ ਹੈ ਇਹਦੀ 1 ਮਹੀਨੇ ਬਾਅਦ ਅੱਗੇ ਪਾ ਕੇ ਦੇਖਾਂਗੇ ਵੀ ਇਹਦਾ ਕੀ ਕਰਦੇ ਗਏ ਇਹ ਪਰ ਨਿਰਾਸ਼ਾ ਹੈ ਜੀ ਪਹਿਲਾਂ ਵੀ ਨਿਰਾਸ਼ਾ ਹੱਥ ਲੱਗਦੀ ਸੀ ਇਸ ਸਾਲ ਵੀ ਮਾਨਯੋਗ ਡੀਜੀਪੀ ਪੰਜਾਬ ਨੇ ਮੇਲ ਫਾਰਵਰਡ ਕੀਤੀ ਸਾਡੀ ਅੱਗੇ ਵੀ ਪਾਈ ਇਹਦੇ ਤੇ ਕੁਛ ਨਾ ਕੁਛ ਪਰ ਸਾਡਾ ਫਰੀਦਕੋਟ ਪ੍ਰਸ਼ਾਸਨ ਜਿੰਨਾ ਇਸ ਵਾਰ ਨਖਿੱਧ ਸਾਬਤ ਹੋਇਆ ਪਹਿਲਾਂ ਕਦੀ ਨਹੀਂ ਹੋਇਆ ਸੀਗਾ ਠੀਕ ਹੈ ਡੋਰ ਪਹਿਲਾਂ ਵੀ ਵਿਕਦੀ ਸੀਗੀ ਪਹਿਲਾਂ ਲੁਕੇ ਛਿਪੇ ਲੋਕ ਵੇਚਦੇ ਸੀ ਇਸ ਵਾਰ ਤਾਂ ਲੋਕਾਂ ਨੇ ਰਿਕਾਰਡ ਹੀ ਤੋੜਤਾ ਇਸ ਤਰੀਕੇ ਨਾਲ ਡੋਰ ਵਿਕੀ ਗਈ ਹੈ ਉਹ ਤਾਂ ਚਲੋ ਕੁਦਰਤ ਨੇ ਆਪਣਾ ਰੰਗ ਦਿਖਾਇਆ بارش ਵੀ ਹੋਈ ਹਵਾ ਵੀ ਬਹੁਤ ਤੇ ਚੱਲੀ ਉਹਨਾਂ ਪਤੰਗ ਉੱਡ ਨਹੀਂ ਸਕਿਆ ਬੱਚਿਆਂ ਦੇ ਘਰਾਂ ਦੇ ਵਿੱਚ ਹੋ ਸਕਦਾ ਜਿੰਨੀ ਡੋਰ ਉਹਨਾਂ ਨੇ ਇਕੱਠੀ ਕੀਤੀ ਸੀ ਉਹਨਾਂ ਦੇ ਘਰਾਂ 'ਚ ਹੀ ਪਈ ਹੋਵੇ ਬਹੁਤ ਨੁਕਸਾਨਦੇ ਚੀਜ਼ ਹੈ ਜੀ ਇਹ ਇਹੋ ਜਿਹਾ ਪਲਾਸਟਿਕ ਹੈ ਇੱਕ ਜਿਹਦੇ ਮੰਨ ਲਓ ਇਹ ਫਿਰ ਗਿਆ ਉਹਦੇ ਬਚਣ ਦੇ ਚਾਂਸ ਨਹੀਂ ਹੈਗੇ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਵੀ ਭਾਈ ਆਪਦੇ ਬੱਚਿਆਂ ਨੂੰ ਸਮਝਾਓ ਪਰ ਹਰ ਵਾਰ ਦੀ ਤਰ੍ਹਾਂ ਹਾਂ ਇੰਨੀ ਜ਼ਰੂਰਤ ਤਸੱਲੀ ਹੈ ਮਾਪੇ ਥੋੜੀ ਜਿਹੀ ਅਵੇਅਰ ਹੋਏ ਆ ਬੱਚੇ ਅਵੇਅਰ ਹੋਏ ਆ ਥੋੜੇ ਪਤੰਗ ਘੱਟ ਉੱਡੇ ਹੈਗੇ ਪਰ ਪ੍ਰਸ਼ਾਸਨ ਵੱਲੋਂ ਪਹਿਲਾਂ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਨਿਰਾਸ਼ਾ ਹੀ ਹੱਥ ਲੱਗੀ ਨਹੀਂ ਇਸ ਵਾਰੀ ਤਾਂ ਸਾਨੂੰ ਐ ਲੱਗਿਆ ਵੀ ਜਿਵੇਂ ਪੁਲਿਸ ਦੁਕਾਨਾਂ ਦੇ ਬੈਠ ਕੇ ਪੁਲਿਸ ਨੇ ਆਪ ਵੇਚੀ ਹੁੰਦੀ ਆ ਠੀਕ ਆ ਪ੍ਰਸ਼ਾਸਨ ਬਿਲਕੁਲ ਸੁੱਤਾ ਸਰਕਾਰ ਬਿਲਕੁਲ ਸੁੱਤੀ ਐਮਐਲਏ ਬਿਲਕੁਲ ਸੁੱਤਾ ਠੀਕ ਆ ਅੱਜ ਸਾਨੂੰ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਆਰਡੀਨੇਸ਼ਨ ਨਹੀਂ ਕੀਤੀ ਕਹਿੰਦੇ ਵੀ ਜਦੋਂ ਕਿਸੇ ਡੇਰੇ ਦੇ ਵੱਡੇ ਸਾਧ ਕੋਲੇ ਚਲੇ ਜਾਈਏ ਉਹ ਮਸਲਾ ਹੱਲ ਨਾ ਕਰੇ ਤਾਂ ਫਿਰ ਵਿਚਾਰੇ ਸੇਵਕਾਂ ਨੇ ਤਾਂ ਸਾਡਾ ਕੀ ਮਸਲਾ ਹੱਲ ਕਰਨਾ ਐਸਐਚਓ ਸਾਹਿਬ ਕਹਿੰਦੇ ਵੀ ਸਾਡੇ ਨਾਲ ਤੁਸੀਂ ਕੋਈ ਕੋਆਰਡੀਨੇਸ਼ਨ ਨਹੀਂ ਕੀਤਾ ਡੀਜੀਪੀ ਨੂੰ ਅਸੀਂ ਕਹਿਤਾ ਐਸਐਸਪੀ ਨੂੰ ਅਸੀਂ ਕਹਿਤਾ ਡੀਆਈਜੀ ਨੂੰ ਅਸੀਂ ਕਹਿਤਾ ਉਹਨਾਂ ਦੀਆਂ ਮੇਲਾਂ ਵੀ ਆ ਗਈਆਂ ਜਿਵੇਂ ਸ਼ੰਕਰ ਜੀ ਨੇ ਦੱਸਿਆ ਪਰ ਜਿਹੜੀ ਹੈਗੀ ਆ ਉਹ ਕਾਰਵਾਈ ਕਿੱਥੇ ਹੋਈ ਆ ਕਾਰਵਾਈ ਨਹੀਂ ਹੋਈ ਐਸਐਚਓ ਸਾਹਿਬ ਨੇ ਕਿਹਾ ਵੀ ਤਿੰਨ ਪਰਚੇ ਦਰਜ ਕੀਤੇ ਆ ਲੈ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਅੱਜ ਕਹਿ ਦੇਣਾ ਵੀ ਉਹ ਤਿੰਨ ਪਰਚੇ ਸਿਰਫ ਉਹ ਤਿੰਨ ਬੰਦਿਆਂ ਦੇ ਹੀ ਰਹਿ ਜਾਣੇ ਤੇ ਗਾਣੀ ਬਾਤੇ ਹੈ ਕਿ ਥੋਲਿਆਂ ਦੀ ਕੀ ਕੀਤਾ ਇੱਕ ਵੀ ਬੰਦਾ ਤੁਸੀਂ ਅੱਗੇ ਪਰਚੇ ਦੇ ਵਿੱਚ ਨਾਮਜਾਦ ਹੋ ਗਿਆ ਤਾਂ ਮੈਨੂੰ ਕਹਦੇ ਹੋ ਜੇ ਐਸਐਚਓ ਸਾਹਿਬ ਨੇ ਇੰਨੇ ਹੀ ਸਿਸਟਮ ਦੇ ਨਾਲ ਆਪਦੇ ਕੰਮ ਕਰਨਾ ਤਾਂ ਫਿਰ ਜਿਹੜੇ ਤਿੰਨ ਫੜੇ ਤਿੰਨਾਂ ਦੇ ਉੱਤੇ 307 ਦਾ ਪਰਚਾ ਦਰਜ ਹੋਣਾ ਚਾਹੀਦਾ ਉਹਨਾਂ ਦੇ ਚੈਣਾ ਡੋਰ ਦਾ ਨਹੀਂ ਉਹ ਤੇ 307 ਦਾ ਪਰਚਾ ਦਰਜ ਹੋਣਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ 'ਚ ਅਗਲੇ ਦੁਕਾਨਦਾਰਾਂ ਨੂੰ ਕੰਨ ਹੋ ਜਾਣਾ